ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। Welcome to AJ vlogs. ਤੇ ਆਪਣਾ ਇਹ ਚੌਥਾ ਵਲੌਗ ਹੈ ਜੀ। ਤੇ ਆਪਾਂ ਅੱਜ ਦਾ ਵਲੌਗ ਸ਼ੂਟ ਕਰ ਰਹੇ ਹਾਂ ਜੀ। ਬੇਬੇ ਨਾਨਕੀ ਜੀ ਦੇ ਘਰ ਆਏ ਹਾਂ ਆਪਾਂ ਤੇ ਇੱਧਰ ਗੁਰਦੁਆਰਾ ਸ਼੍ਰੀ ਹੱਟ ਸਾਹਿਬ ਦੇ ਕੋਲ ਹੀ ਆ ਤੇ ਗੁਰੂ ਘਰ ਬਣਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ, ਬੇਬੇ ਨਾਨਕੀ ਜੀ ਦਾ ਘਰ ਹੈ ਇਹ ਜੀ। ਤੇ ਆਪਾਂ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਵਾਂਗੇ ਜੀ, ਨਤਮਸਤਕ ਹੋਵਾਂਗੇ ਅੰਦਰ ਜਾ ਕੇ। ਤੇ ਬਾਕੀ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆ ਸਕਾਂ ਜੀ। ਆਪਾਂ ਹੁਣ ਅੰਦਰ ਚੱਲਦੇ, ਤੁਹਾਨੂੰ ਵੀ ਗੁਰੂ ਘਰ ਦੇ ਦਰਸ਼ਨ ਕਰਵਾਉਂਦੇ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਗੁਰੂ ਘਰ ਦਾ ਇਤਿਹਾਸ ਹੈ ਜੀ। ਬੇਬੇ ਨਾਨਕੀ ਜੀ ਦਾ ਘਰ ਹੈ ਜੀ ਇਹ। ਇਹ ਜੀ ਦਰਸ਼ਨੀ ਡਿਉਢੀ ਹੈ ਜੀ, ਗੁਰਦੁਆਰਾ ਪੁਰਾਤਨ ਘਰ ਬੇਬੇ ਨਾਨਕੀ ਜੀ, ਭਾਈ ਜੈ ਰਾਮ ਜੀ, ਸੁਲਤਾਨਪੁਰ ਲੋਧੀ। ਤੇ ਆ ਬੇਬੇ ਨਾਨਕੀ ਜੀ ਦਾ ਘਰ ਹੈ ਜੀ, ਅੰਦਰ ਗੁਰੂ ਘਰ। ਆਪਾਂ ਵੀ ਚੱਲ ਕੇ ਨਤਮਸਤਕ ਹੁੰਦੇ ਹਾਂ ਗੁਰੂ ਘਰ 'ਚ ਤੇ ਤੁਹਾਨੂੰ ਵੀ ਅੰਦਰ ਜਾ ਕੇ ਮੈਂ ਦਰਸ਼ਨ ਕਰਵਾਉਂਗਾ ਜੀ। ਇਹ ਬੇਬੇ ਨਾਨਕੀ ਜੀ ਦਾ ਘਰ ਹੈ ਜੀ, ਦੇਖ ਸਕਦੇ ਹੋ। ਲੋਕੇਸ਼ਨ ਮੈਂ ਮੈਂਸ਼ਨ ਕਰ ਦੂੰਗਾ, ਸੁਲਤਾਨਪੁਰ ਲੋਧੀ। ਤੁਸੀਂ ਆ ਸਕਦੇ ਹੋ, ਨਤਮਸਤਕ ਹੋ ਸਕਦੇ ਇੱਥੇ ਵੀ, ਤੁਸੀਂ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ ਜੀ। ਲੋਕੇਸ਼ਨ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਦਰਸ਼ਨ ਕਰ ਸਕਦੇ ਹੋ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ। ਇਹ ਬੇਬੇ ਨਾਨਕੀ ਜੀ ਦੀ ਇਤਿਹਾਸਕ ਖੂਹੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਬੇਬੇ ਨਾਨਕੀ ਜੀ ਦੀ ਖੂਹੀ ਹੈ ਜੀ, ਨਲਕਾ ਲੱਗਿਆ ਹੋਇਆ, ਸੰਗਤਾਂ ਵੱਲੋਂ ਜਲ ਛਕਿਆ ਜਾ ਰਿਹਾ ਜੀ ਇੱਥੇ। ਆ ਗਏ ਜੀ। ਆ ਉੱਪਰ ਅਜਾਇਬ ਘਰ ਬਣਿਆ ਹੋਇਆ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ ਜੀ। ਅਜਾਇਬ ਘਰ 'ਚ ਬਾਬਾ ਜੀ ਦੀ ਫੋਟੋਆਂ ਲੱਗੀਆਂ ਹੋਈਆਂ ਜੀ, ਤੁਸੀਂ ਦੇਖ ਸਕਦੇ ਹੋ। ਨੀਚੇ ਇਤਿਹਾਸ ਲਿਖਿਆ ਗਿਆ ਜੀ। ਮੌਲਵੀ ਨੂੰ ਰੱਬੀ ਪੜ੍ਹਾਈ। ਇਹ ਗੁਰੂ ਜੀ ਦੇ ਵਿਆਹ ਦੀ ਯਾਦਗਾਰ ਦੀ ਤਸਵੀਰ ਲੱਗੀ ਹੋਈ, ਦਰਸ਼ਨ ਕਰ ਸਕਦੇ ਹੋ ਤੁਸੀਂ। ਪੂਰੀ ਬਰਾਤ ਬੈਠੀ ਹੈ ਪਿੱਛੇ। ਇਹ ਸੁਮੇਰ ਪਰਬਤ ਤੇ ਸਿੱਧਾਂ ਨੂੰ ਸੁਮੇਤ ਸੁਮੱਤ।
ਮੁਲਤਾਨ ਨੂੰ ਤਾਰਨਾ, ਬਾਬਾ ਜੀ ਦੀ ਤਸਵੀਰ ਲੱਗੀ, ਨੀਚੇ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਇਹ ਪੰਜੇ ਨਾਲ ਪਹਾੜ ਰੋਕਿਆ ਸੀਗਾ ਜੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਵੀ ਹੈਗਾ, ਗੁਰਦੁਆਰਾ ਸ਼੍ਰੀ ਪੰਜਾਸਰ ਸਾਹਿਬ। ਸਾਰੀ ਮਨੁੱਖਤਾ ਦੇ ਸਾਂਝੇ ਗੁਰੂ। ਦੇਖ ਸਕਦੇ ਹੋ ਸਾਰਾ ਅਜਾਇਬ ਘਰ ਬਣਿਆ ਹੋਇਆ, ਬੇਬੇ ਨਾਨਕੀ ਜੀ ਦਾ ਘਰ। ਇਹ ਭਾਈ ਲਹਿਣਾ ਜੀ ਗੁਰੂ ਨਾਲ ਮਿਲਾਪ ਕਰਦੇ ਹੋਏ ਦੇਖ ਸਕਦੇ ਹੋ। ਕੋਹੜੀ ਨੂੰ ਰਾਜੀ ਕਰਨਾ, ਕਿਸੇ ਕੋਹੜੀ ਬਿਮਾਰ ਦਾ ਇਲਾਜ ਕਰਦੇ ਹੋਏ ਬਾਬਾ ਜੀ, ਤੁਸੀਂ ਦੇਖ ਸਕਦੇ ਹੋ ਉੱਪਰ। ਬੇਬੇ ਨਾਨਕੀ ਜੀ ਦੇ ਪਿਆਰ ਸਦਕਾ ਝੱਟ ਹਾਜ਼ਰ ਹੋਏ, ਬਾਬਾ ਜੀ ਹਾਜ਼ਰ ਹੋ ਗਏ ਸੀਗੇ ਜਦੋਂ ਬੇਬੇ ਨਾਨਕੀ ਜੀ ਨੇ ਉਹਨਾਂ ਨੂੰ ਬੁਲਾਇਆ, ਯਾਦ ਕੀਤਾ। ਇਤਿਹਾਸ ਦੇਖ ਸਕਦੇ ਹੋ। ਇਹ ਬੇਬੇ ਨਾਨਕੀ ਜੀ ਦਾ ਵਿਆਹ ਦੇਖ ਸਕਦੇ ਹੋ ਜੀ, ਦਰਸ਼ਨ ਕਰ ਸਕਦੇ ਹੋ ਬੇਬੇ ਨਾਨਕੀ ਜੀ ਦਾ ਵਿਆਹ। ਮੁੱਲਾਂ ਨੂੰ ਤਾਰਨਾ, ਮਨੁੱਖ ਦੇ ਮਨ ਦੀ ਦੱਸਣੀ, ਸੱਜਣ ਠੱਗ ਨੂੰ ਸਿੱਧੇ ਰਸਤੇ ਪਾਉਣਾ, ਦਰਸ਼ਨ ਕਰ ਸਕਦੇ ਹੋ। ਇਹ ਸਤਿਗੁਰੂ ਜੀ ਦਾ ਅਵਤਾਰ ਤੇ ਨਾਮਕਰਨ। ਇੱਥੇ ਸੱਪ ਨੇ ਗੁਰੂ ਜੀ ਨੂੰ ਛਾਂ ਕੀਤੀ ਸੀਗੀ, ਦੇਖ ਸਕਦੇ ਹੋ। ਇਹ ਖਰਾ ਸੌਦਾ ਕਰਨਾ, ਜਦੋਂ ਬਾਬਾ ਜੀ ਨੇ 20 ਰੁਪਏ ਦਾ ਲੰਗਰ ਚਲਾਇਆ ਸੀਗਾ, ਭੁੱਖੇ ਸਾਧੂਆਂ ਨੂੰ 20 ਰੁਪਏ ਦਾ ਲੰਗਰ ਬਾਬਾ ਜੀ ਨੇ ਛਕਾਇਆ ਸੀ ਤੇ ਉਹਨਾਂ ਦਾ ਚਲਾਇਆ ਹੋਇਆ 20 ਰੁਪਏ ਦਾ ਲੰਗਰ ਅੱਜ ਵੀ ਗੁਰੂ ਘਰਾਂ 'ਚ ਉੱਦਾਂ ਹੀ ਚੱਲ ਰਿਹਾ ਜਿੱਦਾਂ ਬਾਬਾ ਜੀ ਨੇ ਚਲਾਇਆ ਸੀਗਾ। ਇਹ ਮਲਕ ਭਾਗੋ ਨੂੰ ਸਹੀ ਰਸਤੇ ਪਾਉਂਦੇ ਹੋਏ। ਭਾਈ ਲਾਲੋ ਨਾਲ ਮਿਲਾਪ, ਭਾਈ ਲਾਲੋ ਜੀ ਨਾਲ ਮਿਲਾਪ ਕਰਦੇ ਹੋਏ। ਇਹ ਗੁਰਦੁਆਰਾ ਸ਼੍ਰੀ ਬੇਰਸਰ ਸਾਹਿਬ, ਬੇਰ ਸਾਹਿਬ ਜੀ, ਜਿਨ੍ਹਾਂ ਦੇ ਤੁਹਾਨੂੰ ਮੈਂ ਦਰਸ਼ਨ ਕਰਾਏ ਸੀਗੇ ਪਿਛਲੇ ਵਲੌਗ 'ਚ। ਤੇ ਗੁਰੂ ਜੀ ਸੁਲਤਾਨਪੁਰ ਹੋਏ ਸੀਗੇ, ਸੁਲਤਾਨਪੁਰ ਲੋਧੀ।
ਇਹ ਬਾਬਾ ਜੀ ਦਾ ਮੋਦੀ ਖਾਨਾ, ਜਿੱਥੇ ਉਹ ਨੌਕਰੀ ਕਰਦੇ ਸੀਗੇ, ਜਿੱਥੇ ਉਹਨਾਂ ਨੇ 13-13 ਤੋਲਿਆ ਸੀਗਾ। ਤੇ ਪਿਛਲੇ ਵਲੌਗ 'ਚ ਤੁਹਾਨੂੰ 13-13 ਜਿੱਥੇ ਤੋਲਿਆ ਸੀਗਾ ਬਾਬਾ ਜੀ ਨੇ, ਉਹਦੇ ਵੱਟੇ ਹਜੇ ਵੀ ਗੁਰੂ ਘਰ 'ਚ ਸੰਗਤਾਂ ਦੇ ਦਰਸ਼ਨ ਲਈ ਰੱਖੇ ਗਏ ਨੇ। ਉਹਨਾਂ ਦੇ ਤੁਹਾਨੂੰ ਮੈਂ ਦਰਸ਼ਨ ਕਰਵਾਏ ਸੀਗੇ। ਤੇ ਭਾਈ ਫਿਰੰਦਾ ਜੀ ਨੇ ਰਬਾਬ ਭੇਟਾ ਕੀਤਾ ਸੀਗਾ ਜੀ ਬਾਬਾ ਜੀ ਨੂੰ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਮੋਦੀ ਖਾਨੇ ਦਾ ਹਿਸਾਬ ਕਰਦੇ ਸਮੇਂ। ਫਕੀਰ ਅਲਾਦਿੱਤਾ ਵੱਲੋਂ ਖਰਬੂਜਾ ਭੇਟ ਕਰਕੇ ਵਾਪਸ ਮੰਗਣਾ। ਇਹ ਗੁਰੂ ਜੀ ਵੇਈਂ ਨਦੀ 'ਚੋਂ ਸੱਚਖੰਡ ਰਾਹੀਂ ਜਾਂਦੇ ਹੋਏ ਦਰਸ਼ਨ ਕਰ ਸਕਦੇ ਹੋ। ਜਿਹੜੇ ਮੈਂ ਤੁਹਾਨੂੰ ਪਿਛਲੇ ਵਲੌਗ 'ਚ ਵੇਈਂ ਨਦੀ ਦਿਖਾਈ ਸੀਗੀ, ਜਿੱਥੇ ਬਾਬਾ ਜੀ ਇਸ਼ਨਾਨ ਕਰਦੇ ਸੀਗੇ, ਉੱਥੋਂ ਇਸ਼ਨਾਨ ਕਰਕੇ ਸੱਚਖੰਡ ਵੱਲ ਜਾਂਦੇ ਹੋਏ। ਜਿੱਥੇ ਵੇਈਂ ਨਦੀ 'ਚ ਬਾਬਾ ਜੀ ਨੇ ਚੁੱਭੀ ਮਾਰੀ ਸੀਗੀ ਤੇ ਗਾਇਬ ਹੋ ਗਏ ਸੀਗੇ ਤੇ 3 ਦਿਨ ਬਾਅਦ ਚੌਥੇ ਦਿਨ ਪ੍ਰਗਟ ਹੋਏ ਸੀਗੇ ਬਾਬਾ ਜੀ। ਇਹ ਉਹੀ ਵੇਈਂ ਨਦੀ ਹੈ, ਇਹ ਦੇਖ ਸਕਦੇ ਹੋ। ਬੇਬੇ ਨਾਨਕੀ ਜੀ ਦਾ ਸਿਦਕ। ਇਹ ਸੱਚਖੰਡ ਤੋਂ ਮੂਲ ਮੰਤਰ ਲੈ ਕੇ ਬਾਹਰ ਆਉਂਦੇ ਹੋਏ। ਪਿੱਤਰ ਪੂਜਾ ਦਾ ਖੰਡਨ, ਦਰਸ਼ਨ ਕਰ ਸਕਦੇ ਹੋ ਤੁਸੀਂ। ਤੇ ਨਮਾਜ਼ ਪੜ੍ਹਨੀ ਸਿਖਾਈ, ਦੇਖ ਸਕਦੇ ਹੋ ਤੁਸੀਂ। ਗੁਰੂ ਜੀ ਦੇ ਸੱਸ ਸਹੁਰਾ ਆਪਣੀ ਪੁੱਤਰੀ ਨੂੰ ਲੈ ਕੇ ਜਾਣ ਦੇ ਸਮੇਂ। ਆਪਣਾ ਅੱਜ ਦਾ ਵਲੌਗ ਗੁਰਦੁਆਰਾ ਪੁਰਾਤਨ ਘਰ ਬੇਬੇ ਨਾਨਕੀ ਜੀ ਤੇ ਭਾਈ ਰਾਮ ਜੀ ਜੈ ਜੀ। ਇਹ ਬੇਬੇ ਨਾਨਕੀ ਜੀ ਦਾ ਘਰ ਹੈ ਜੀ ਤੇ ਆਪਾਂ ਇੱਥੇ ਵਲੌਗ ਸ਼ੂਟ ਕੀਤਾ ਅੱਜ ਦਾ। ਤੇ ਜਲਦੀ ਤੁਹਾਡੇ ਵਾਸਤੇ ਨਵਾਂ ਵਲੌਗ ਲੈ ਕੇ ਆਉਂਗਾ ਜੀ। ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਲੈ ਕੇ ਆ ਸਕਾਂ। ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਬਾ ਦਿਓ। ਤੇ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।